ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੈਂ ਅੱਜ ਵੀਡੀਓ ਲੈ ਕੇ ਆਈ ਹਾਂ ਜੀ ਤੁਹਾਡੇ ਵਾਸਤੇ, ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਬਲਾਤਕਾਰੀ ਹੈ ਤੇ ਉਹਨੂੰ ਸਜ਼ਾ ਲੋਕਾਂ ਨੇ ਤਾਂ ਨਹੀਂ ਦਿੱਤੀ, ਪਰ ਰੱਬ ਨੇ ਦਿੱਤੀ। ਹੁਣ ਆਪਾਂ ਇਸ ਵਿਸ਼ੇ ਤੇ ਵੀਡੀਓ ਲੈ ਕੇ ਆਏ, ਬਾਕੀ ਤੁਸੀਂ ਟਾਈਟਲ ਮੇਰਾ ਪੜ੍ਹ ਹੀ ਲਿਆ ਹੋਣਾ ਜੀ। ਤੇ ਇਹ ਵੀਡੀਓ ਕਿਵੇਂ ਹੋਈ, ਕਿਵੇਂ ਹਾਦਸਾ ਵਾਪਰਿਆ, ਇਹ ਹਾਦਸਾ ਸਾਡੇ ਨਜ਼ਦੀਕ ਹੀ ਵਾਪਰਿਆ ਜੀ। ਸਾਨੂੰ ਦੱਸਦੇ ਆ ਕਿਵੇਂ ਇੱਕ ਪਰਮਾਤਮਾ ਨੇ ਉਸ ਬਲਾਤਕਾਰੀ ਨੂੰ ਸਜ਼ਾ ਦਿੱਤੀ। ਇਸ ਵੀਡੀਓ ਦੇ ਇਸ ਨੂੰ ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪਰਮਾਤਮਾ ਦੇ ਘਰੇ ਦੇਰ ਆ ਤੇ ਹਨੇਰ ਨਹੀਂ, ਤੇ ਕਿਸੇ ਗਰੀਬ ਨੂੰ ਕਿਸੇ ਨੂੰ ਇਹ ਇਨਸਾਫ ਮਹਾਰਾਜ ਜ਼ਰੂਰ ਕਰਦਾ। ਜੋ ਕਰਿਆ ਨਾ ਉਹ ਆਪਾਂ ਇੱਥੇ ਭੁਗਤ ਕੇ ਜਾਂਦੇ ਹਾਂ, ਠੀਕ ਹੈ ਨਾ ਜੀ। ਇਹਦੇ ਲਈ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ। ਕਾਲਾ ਨਾਮ ਦਾ ਇੱਕ ਇਨਸਾਨ ਆਦਮੀ ਹੁੰਦਾ ਹੈ, ਆਦਮੀ ਨਹੀਂ ਉਹ ਮੁੰਡਾ ਹੈ ਬਾਈ ਸਾਲ ਦਾ, ਬਾਈ ਤੇਈ ਸਾਲ ਦੀ ਉਹਦੀ ਉਮਰ ਹੈ ਜੀ। ਉਹ ਮਿਹਨਤ ਮਜ਼ਦੂਰੀ ਕਰਦੇ ਆ, ਮਜ਼ਦੂਰੀ ਦਾ ਕੰਮ ਕਰਦੇ ਆ। ਤੇ ਉਹਦੇ ਘਰ ਇੱਕ ਭੈਣ ਹੈ ਜੀ, ਵੀਰਪਾਲ ਨਾਂ ਉਹ ਕੁੜੀ ਦਾ ਨਾਂ ਹੈ। ਉਹਦੀ ਗਾ ਸਹੇਲੀ ਉਹਦਾ ਨਾਂ ਨਿੱਕੀ। ਜੋ ਇਹ ਦੋਨੇ ਪਰਿਵਾਰ ਆ ਨਾ ਜੀ, ਨਿੱਕੀ ਦਾ ਪਰਿਵਾਰ ਵੀ ਤੇ ਵੀਰਪਾਲ ਦਾ ਪਰਿਵਾਰ ਵੀ, ਇਹ ਦੋਨੇ ਦਿਹਾੜੀਦਾਰ ਮਜ਼ਦੂਰ ਹੈ ਜੀ। ਘਰ ਇਹਨਾਂ ਦੇ ਨਜ਼ਦੀਕ ਨਜ਼ਦੀਕ ਹੀ ਰਹਿ ਗਏ ਜੀ। ਜਿਹੜੀ ਵੀਰਪਾਲ ਆ ਉਹ ਤਾਂ ਕਾਫੀ ਸਮਝਦਾਰ ਤੇ ਸਿਆਣੀ ਕੁੜੀ ਆ, ਤੇ ਜਿਹੜੀ ਨਿੱਕੀ ਆ ਨਾ ਜੀ ਉਹ ਥੋੜ੍ਹੀ ਜਿਹੀ ਭੋਲੀ ਲਾ ਲਓ, ਨਰਮ ਲਾ ਲਓ, ਸਿੱਧੀ ਲਾ ਲਓ, ਉਹਨੂੰ ਤੁਸੀਂ ਕੋਈ ਵੀ ਸ਼ਬਦ ਵਰਤ ਸਕਦੇ ਆ ਵੀ ਉਹਨੂੰ ਜਿਹੜੀ ਆ ਦੁਨੀਆਂਦਾਰੀ ਆ, ਕਲਯੁੱਗ ਦਾ ਸਮਾਂ ਨਾ, ਇਹ ਤੋਂ ਥੋੜ੍ਹੀ ਜਿਹੀ ਪਾਸੇ ਸੀ। ਇਹਨੂੰ ਉਹਨੂੰ ਇਹ ਸਮਝ ਨਹੀਂ ਸੀ ਵੀ ਕਲਯੁੱਗ ਕਿੰਨਾ ਘਣਾ ਘੋਰ ਹੈ। ਥੋੜ੍ਹੇ ਜਿਹੇ ਭੋਲੇ ਸੁਭਾਅ ਦੀ ਸੀ, ਉਹ ਸਾਰਿਆਂ ਨੂੰ ਆਪਣਾ ਹੀ ਸਮਝਦੀ ਸੀ ਵੀ ਜੋ ਲੋਕ ਆ ਇਹ ਮੇਰੇ ਹੀ ਆ, ਪਰ ਉਹਨੂੰ ਪਤਾ ਨਹੀਂ ਸੀ ਵੀ ਆਪਣਿਆਂ ਦੇ ਵਿੱਚ ਰਾਖਸ਼ ਵੀ ਬੈਠੇ ਹੁੰਦੇ ਆ। ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰ ਰਹੀ ਹਾਂ ਇਹ ਦੋ ਹਜ਼ਾਰ ਇੱਕ ਦੀ ਗੱਲ ਹੈ, ਦੋ ਹਜ਼ਾਰ ਇੱਕ ਦੀ ਗੱਲ ਹੈ ਇਹ ਜੀ। ਉਸ ਸਮੇਂ ਸਾਡੇ ਇੱਧਰ ਨਰਮਾ ਬਹੁਤ ਹੁੰਦਾ ਸੀ, ਬਹੁਤ ਜ਼ਿਆਦਾ ਨਰਮਾ ਹੁੰਦਾ ਸੀਗਾ ਜੀ। ਚਲੋ ਜੀ, ਜੇ ਵੀਰਪਾਲ ਦਾ ਦੀ ਮੰਮੀ ਹੈ ਤੇ ਉਹ ਵੀ ਖੇਤ ਗਈ ਹੋਈ ਹੈ ਨਰਮਾ ਚੁਗਣ, ਜੋ ਨਿੱਕੀ ਦੀ ਮੰਮੀ ਹੈ ਉਹ ਵੀ ਖੇਤ ਗਈ ਹੋਈ ਹੈ ਨਰਮਾ ਚੁਗਣ। ਇਹ ਦੋਨੇ ਸਹੇਲੀਆਂ ਜੀ, ਨਿੱਕੀ ਤੇ ਵੀਰਪਾਲ। ਦੋਨਾਂ ਦੀਆਂ ਮਾਵਾਂ ਖੇਤ ਕੰਮ ਨੂੰ ਗਈਆਂ ਹੋਈਆਂ, ਪਿਓ ਦਾ ਦਿਹਾੜੀਦਾਰ ਗਏ ਆ, ਦਿਹਾੜੀਆਂ ਤੇ ਗਏ ਆ ਵਿਚਾਰੇ ਕੰਮ ਧੰਦਿਆਂ ਤੇ, ਕਿ ਮਜ਼ਦੂਰ ਲੋਕ ਆ, ਭੈਣ ਭਰਾ ਘਰ ਦੇ ਵਿੱਚ ਕੋਈ ਨਹੀਂ, ਇਹ ਦੋਨੇ ਘਰ ਦੇ ਵਿੱਚ ਹੈ। ਘਰ ਥੋੜ੍ਹੀ ਜਿਹੀ ਇਹਨਾਂ ਦਾ ਥੋੜ੍ਹੀ ਥੋੜ੍ਹੀ ਜਿਹੀ ਵਿੱਥੀ ਤੇ ਦੋ ਘਰ ਛੱਡ ਕੇ ਘਰ ਹੈ, ਇਕੱਠੀਆਂ ਪੜ੍ਹਦੀਆਂ, ਇਕੱਠੀਆਂ ਖੇਡਦੀਆਂ, ਇਕੱਠੀਆਂ ਜਵਾਨ ਹੁੰਦੀਆਂ। ਜਦੋਂ ਜੀ ਉਸ ਦਿਨ ਜਿਹੜਾ ਕਾਲਾ ਸਿੰਘ ਆ ਨਾ, ਉਹ ਜੀ ਬਾਈ ਸਾਲ ਦਾ ਮੁੰਡਾ, ਵੀਰਪਾਲ ਦਾ ਭਰਾ, ਉਸ ਦਿਨ ਕੰਮ ਤੇ ਨਹੀਂ ਗਿਆ। ਕਹਿੰਦਾ ਵੀ ਮੈਂ ਬਿਮਾਰ ਹਾਂ, ਅੱਜ ਮੈਂ ਘਰੇ ਰੈਸਟ ਕਰਦਾ, ਕੰਮ ਤੇ ਨਹੀਂ ਗਿਆ। ਉਹ ਘਰ ਦੇ ਵਿੱਚ ਹੈ, ਵੀਰਪਾਲ ਵੀ ਘਰ ਦੇ ਵਿੱਚ ਹੈ।
ਗਿਆਰਾਂ ਬਾਰਾਂ ਦਾ ਟਾਈਮ ਹੁੰਦਾ ਜੀ, ਤੇ ਵੀਰਪਾਲ ਉਹ ਕਹਿੰਦੀ ਹੈ ਵੀ ਐਂ ਕਰਕੇ ਕਾਲੇ ਵੀ ਮੈਂ ਬੀਬੀ ਕੋਲ ਜਾਂਦੀ ਹਾਂ ਖੇਤ ਨਰਮਾ ਚੁਗਣ, ਤੇ ਮੈਂ ਉੱਥੇ ਰਹੂੰਗੀ, ਮੈਂ ਸ਼ਾਮ ਨੂੰ ਆਉਂਗੀ। ਉਹ ਆਂਹਦਾ ਠੀਕ ਹੈ, ਤੂੰ ਜਾਂਦੀ ਰਹਿ। ਚਲੋ ਜੀ, ਵੀਰਪਾਲ ਘਰੋਂ ਨਿਕਲ ਜਾਂਦੀ ਹੈ। ਦਸ ਗਿਆਰਾਂ ਵਜੇ ਨਿੱਕੀ ਵੀ ਵਿਚਾਰੀ ਆਪਦਾ ਘਰ ਦਾ ਕੰਮ ਕਰਕੇ ਜੀ ਵੀਰਪਾਲ ਦੇ ਘਰ ਵੱਲ ਨੂੰ ਤੁਰ ਪੈਂਦੀ ਹੈ। ਜਦੋਂ ਵੀਰਪਾਲ ਦੇ ਘਰੇ ਆ ਕੇ ਚਲੀ ਜਾਂਦੀ, ਨਿੱਕੀ ਆ ਕੇ ਆਵਾਜ਼ ਮਾਰਦੀ ਹੈ ਵੀਰਪਾਲ। ਨਿੱਕੀ ਵੀ ਆਖਦੀ ਮੈਂ ਚਲੋ ਵੀ ਫ੍ਰੀ ਹੋ ਗਈ, ਮੈਂ ਵੀਰਪਾਲ ਕੋਲੇ ਘੰਟਾ ਜਾਂਦੀ ਹਾਂ। ਵੀਰਪਾਲ ਆ ਕੇ, ਨਿੱਕੀ ਆ ਕੇ ਵੀਰਪਾਲ ਨੂੰ ਬੋਲ ਮਾਰਦੀ ਵੀ ਵੀਰਪਾਲ, ਤੇ ਕਹਾ ਹਾਂ। ਵੀਰਪਾਲ ਘਰੇ ਨਹੀਂ ਹੁੰਦੀ ਗੀ ਜੀ, ਤੇ ਕਾਲਾ ਸਿੰਘ ਬਾਹਰ ਨਿਕਲਦਾ, ਕਹਿੰਦਾ ਵੀਰਪਾਲ ਘਰੇ ਹੀ ਹੈ ਤੇ ਤੂੰ ਜਾਂਦੀ ਰਹਿ। ਬਟ ਵੀਰਪਾਲ ਘਰੇ ਨਹੀਂ ਹੁੰਦੀ, ਕਿਉਂਕਿ ਉਹ ਖੇਤ ਗਈ ਹੁੰਦੀ, ਖੇਤ ਜਾਂਦੀ ਰਹੇ, ਵਗ ਜਾਂਦੀ ਹੈ ਜੀ ਆਪਣੀ ਮੰਮੀ ਕੋਲੇ ਨਰਮਾ ਚੁਗਣ। ਉਹਨੂੰ ਐਂ ਹੁੰਦਾ ਵੀ ਚਲੋ ਵੀ ਮੈਨੂੰ ਕਹਿੰਦਾ ਵੀ ਕਾ ਹਾਂ, ਕਿਉਂਕਿ ਭੋਲੀ ਸੀ ਉਹ, ਉਹ ਸਮੇਂ ਨੂੰ ਨਹੀਂ ਸਮਝਦੀ ਸੀ। ਉਹਨੇ ਆਖਿਆ ਵੀ ਚਲੋ ਮੈਂ ਰੋਜ਼ ਹੀ ਖੇਡਦੀ ਹਾਂ, ਵੀ ਮੇਰੇ ਉਹਦੇ ਮਨ 'ਚ ਕਿਹੜਾ ਕੁਛ ਸੀ, ਵੀ ਚੱਲ ਜਦੋਂ ਇਹਨੇ ਕਹਿ ਤਾ ਵੀ ਘਰੇ ਆ ਤਾਂ ਘਰੇ ਹੀ ਹੋਊਗੀ। ਉਹ ਬੇਟੀ ਜੀ ਗਾਂਹ ਵਗ ਜਾਂਦੀ ਹੈ ਅੰਦਰ। ਜਦੋਂ ਗਾਂਹ ਜਾਂਦੀ ਹੈ ਜੀ, ਕਾਲਾ ਸਿੰਘ ਬਾਹਰੋਂ ਗੇਟ ਲਾ ਲੈਂਦਾ। ਫਿਰ ਤੁਸੀਂ ਸਮਝ ਲਓ। ਚਲੋ ਬੇਟੀ ਨਾਲ ਬਲਾਤਕਾਰ ਹੁੰਦਾ ਜੀ, ਬੇਟੀ ਰੋਂਦੀ ਕੁਰਲਾਉਂਦੀ ਘਰ ਨੂੰ ਆਉਂਦੀ ਹੈ ਜੀ। ਘਰੇ ਜਦੋਂ ਆਉਂਦੀ ਹੈ, ਉਹਨਾਂ ਦੀ ਘਰ ਦੇ ਵਿੱਚ ਇੱਕ ਬਜ਼ੁਰਗ ਔਰਤ ਹੁੰਦੀ ਹੈ, ਕਿਉਂਕਿ ਸਾਰੀਆਂ ਔਰਤਾਂ ਨਰਮਿਆਂ ਤੇ ਜਾਂਦੀਆਂ ਜੀ, ਮਜ਼ਦੂਰਾਂ ਦੇ ਘਰ ਇਕੱਠੇ ਹੁੰਦੇ ਆ ਤੇ ਛੋਟੇ ਛੋਟੇ ਘਰ ਵਿਚਾਰਿਆਂ ਦੇ ਨਜ਼ਦੀਕ ਨਜ਼ਦੀਕ ਹੁੰਦੇ ਆ, ਸਭ ਔਰਤਾਂ ਖੇਤਾਂ ਵੱਲ ਗਈਆਂ ਹੁੰਦੀਆਂ। ਉਹ ਬਜ਼ੁਰਗ ਔਰਤ ਕੋਲ ਰੋਂਦੀ ਰੋਂਦੀ ਉਹ ਉਹਨੂੰ ਆਵਾਜ਼ ਮਾਰ ਲੈਂਦੀ, ਕੁੜੀ ਨਿੱਕੀ ਕਿਉਂ ਰੋ ਰਹੀ ਹੈ, ਤੂੰ ਆ ਮੇਰੇ ਕੋਲ। ਨਿੱਕੀ ਜਾਂਦੀ, ਨਿੱਕੀ ਕਹਿੰਦੀ ਦਾ ਵੀ ਅੰਬੋ ਮੇਰੇ ਨਾਲ ਬਹੁਤ ਗਲਤ ਹੋਇਆ, ਗਲਤ ਕੰਮ ਕੀਤਾ, ਇਸ ਤਰ੍ਹਾਂ ਮੇਰੇ ਕੱਪੜੇ ਲਾਹੇ ਗਏ, ਇਸ ਤਰ੍ਹਾਂ ਹੋਇਆ, ਤੇ ਉਹ ਰੋ ਰਹੀ ਹੈ। ਉਹ ਕਹਿੰਦੀ ਵੀ ਚੱਲ ਤੂੰ ਰੋ ਨਾ ਰਾਜ ਪੁੱਤ, ਇੱਥੇ ਬੈਠ, ਮੈਂ ਤੇਰੀ ਮਾਂ ਨੂੰ ਬੁਲਾਉਂਦੀ ਹਾਂ। ਚਲੋ ਜੀ, ਨਿੱਕੀ ਦੀ ਮਾਂ ਨੂੰ ਬੁਲਾਇਆ ਜਾਂਦਾ। ਨਿੱਕੀ ਦੀ ਮਾਂ ਆਉਂਦੀ ਹੈ ਵਿਚਾਰੀ, ਆ ਕੇ ਉਹ ਡਾਕਟਰਾਂ ਕੋਲ ਲੈ ਕੇ ਜਾਂਦੀ ਹੈ ਨਿੱਕੀ ਨੂੰ, ਜਿੱਥੇ ਪੁਸ਼ਟੀ ਹੁੰਦੀ ਹੈ ਵੀ ਇਹਦਾ ਬਲਾਤਕਾਰ ਹੋਇਆ। ਉਹ ਇਹਨਾਂ ਦੇ ਘਰੇ ਜਾਂਦੀ ਹੈ। ਜਿਹੜੀ ਨਿੱਕੀ ਹੁੰਦੀ ਹੈ ਨਾ ਜੀ, ਨਿੱਕੀ ਦਾ ਪਿਓ ਨਹੀਂ ਹੁੰਦਾ ਸਿਰ ਤੇ, ਉਹਦਾ ਇੱਕ ਭਰਾ ਹੀ ਹੁੰਦਾ ਹੈ। ਭਰਾ ਨਿੱਕੀ ਤੋਂ ਵੱਡਾ ਹੁੰਦਾ ਤੇ ਮਾਂ ਹੁੰਦੀ ਹੈ। ਤੇ ਬਸ ਦੋ ਟਾਈਮ ਦੀ ਰੋਟੀ ਦਾ ਗੁਜ਼ਾਰਾ ਜਾਂ ਮਸਾਂ ਹੀ ਘਰੇ ਚੱਲਦਾ, ਗਰੀਬੀ ਜ਼ਿਆਦਾ ਹੈ ਜੀ ਉਸ ਘਰੇ। ਚਲੋ ਜੀ, ਉਹ ਡਾਕਟਰਾਂ ਕੋਲ ਜਾਂਦੀ ਹੈ ਤੇ ਉਹ ਆ ਕੇ ਵੀ ਘਰੇ ਇਹਨਾਂ ਨੂੰ ਕਹਿੰਦੀ ਆ, ਸਾਰਾ ਟੱਬਰ ਗਲ ਪੈ ਜਾਂਦਾ, ਸਾਡਾ ਮੁੰਡਾ ਐ ਕਿਵੇਂ ਆ, ਸਾਡੇ ਮੁੰਡੇ ਨੂੰ ਕੋਈ ਤਾਂ ਤੁਹਾਡੀ ਕੁੜੀ ਖਬਰਾਂ ਕਿੱਥੇ ਫਿਰਦੀ ਹੈ, ਕਮਲੀ ਹੈ, ਸਿੱਧੀ ਹੈ ਬਾਹਰ, ਪਤਾ ਨਹੀਂ ਉਹ ਨਿਆਣੀ ਦੇ ਉੱਤੇ ਜੀ ਕੀ ਕੀ ਉਹਨਾਂ ਨੇ ਦੂਸ਼ਣ ਲਾ ਕੇ ਉਹਨੂੰ ਘਰੋਂ ਕੱਢ ਦਿੰਦੇ ਆ। ਤੇ ਨਾ ਮਾਂ ਦੀ ਪੇਸ਼ ਚੱਲਦੀ ਹੈ, ਨਾ ਉਹ ਬੱਚੀ ਦੀ ਪੇਸ਼ ਚੱਲਦੀ ਹੈ। ਡਾਕਟਰਾਂ ਤੋਂ ਇਲਾਜ ਕਰਾਇਆ ਜਾਂਦਾ, ਵਿਚਾਰੀ ਪੁਲਿਸ ਥਾਣਿਆਂ 'ਚ ਭੱਜਦੀ ਹੈ, ਕੋਈ ਨਹੀਂ ਸੁਣਵਾਈ ਹੁੰਦਾ। ਸੁਣਵਾਈ ਕਾਸ ਤੇ ਹੁੰਦੀ ਹੈ ਜੀ ਇਹਨਾਂ ਤੇ। ਇਹ ਉਹਦੇ ਕੋਲੇ ਹੈ ਹੀ ਨਹੀਂ ਸੀ, ਨਾ ਤਾਂ ਡਾਕਟਰਾਂ ਨੂੰ ਦੇਣ ਨੂੰ ਨੋਟ ਸੀ, ਨਾ ਪੁਲਿਸ ਨੂੰ ਦੇਣ ਨੂੰ ਨੋਟ ਸੀਗੇ। ਨੋਟ ਹੁੰਦੇ ਤਾਂ ਪੁਲਿਸ ਕੋਈ ਉਹਦੀ ਕਾਰਵਾਈ ਕਰਦੀ, ਜਦੋਂ ਉਹਦੇ ਕੋਲੇ ਨੋਟ ਹੀ ਹੈ ਨਹੀਂ ਸੀ, ਉਹ ਰੋ ਧੋ ਕੇ ਬਹਿ ਗਈ। ਉਹਨੇ ਸਿਰਫ ਪਰਮਾਤਮਾ ਅੱਗੇ ਝੋਲੀ ਅੱਡ ਲਈ ਕਿ ਮਹਾਰਾਜ ਜੇ ਕਿਤੇ ਤੂੰ ਹੈ ਤੇ ਮੇਰੀ ਧੀ ਭੋਲੀ ਨੂੰ ਸਿੱਧੀ ਨੂੰ ਤੂੰ ਹੀ ਇਨਸਾਫ ਦਵਾਈ। ਚਲੋ ਜੀ, ਸਮਾਂ ਬਲਵਾਨ ਹੁੰਦਾ ਤੇ ਮਹਾਰਾਜ ਦੀ ਨਿਗਾਹ ਹੀ ਹੁੰਦੀ ਹੈ। ਫਿਰ ਇਹੋ ਜਿਹੇ ਬੰਦੇ ਤੇ ਤਾਂ ਨਾ ਮਹਾਰਾਜ ਇੰਨਾ ਮਿਹਰਬਾਨ ਹੁੰਦਾ, ਸਿੱਧੇ ਬੰਦੇ ਤੇ ਤਾਂ ਪੁੱਛੋ ਹੀ ਨਾ, ਕਿਉਂਕਿ ਉਹ ਤਾਂ ਭਗਤ ਹੀ ਹੁੰਦਾ ਸੱਚਾ, ਉਹ ਦੁਨੀਆਂਦਾਰੀ ਤੋਂ ਬੇਮੁਖ ਹੁੰਦਾ, ਉਹ ਤਾਂ ਸਿਰਫ ਪਰਮਾਤਮਾ ਦਾ ਭਗਤ ਹੁੰਦਾ ਜੀ। ਤੇ ਚਲੋ ਜੀ, ਉਹ ਬੇਟੀ ਦੀ ਪਰਮਾਤਮਾ ਨੇ ਫਿਰ ਸੁਣੀ, ਵਿਚਾਰੀ ਰੋਂਦੀ ਕਰਲਾਂਦੀ ਬਹਿ ਗਈ। ਇੱਕ ਦਿਨ ਉਹ ਸਾਡੇ ਘਰ ਦੇ ਗੇਟ ਮੂਹਰੇ ਦੀ ਲੰਘ ਰਹੀ ਹੈ, ਮੈਂ ਕੁਦਰਤੀ ਆਵਾਜ਼ ਮਾਰੀ, ਮੈਂ ਕਿਹਾ ਚਾਚੀ ਵੀ ਤੂੰ ਨਾ ਮੇਰੀ ਗੱਲ ਸੁਣ ਕੇ ਜਾ। ਤੇ ਉਹ ਖੜ੍ਹ ਗਈ ਮੇਰੇ ਕੋਲ। ਮੈਂ ਕਿਹਾ ਨਿੱਕੀ ਕਿਵੇਂ ਆਏ ਕਿਵੇਂ ਆਏ? ਉਹ ਵਿਚਾਰੀ ਗੱਲਾਂ ਕਰਦੀ ਕਰਦੀ ਤੇ ਉਹ ਮੇਰੇ ਕੋਲ ਇੰਨਾ ਰੋਈ, ਇੰਨਾ ਰੋਈ ਕਿ ਮੈਂ ਕੀ ਦੱਸਾਂ, ਮੇਰੇ ਕੋਲ ਸ਼ਬਦ ਹੀ ਨਹੀਂ ਦੱਸਣ ਕਿ ਉਹ ਮਾਂ ਇੰਨੀ ਬੇਵੱਸ ਹੋ ਗਈ ਵੀ ਕੋਈ ਵੀ ਨਹੀਂ ਸੀ ਉਹਦੀ ਜਿਹੜੀ ਕੋਈ ਵੀ ਬਾਂਹ ਫੜ ਸਕਦਾ। ਮੈਂ ਉਹਨੂੰ ਥੋੜ੍ਹਾ ਜਿਹਾ ਹੌਸਲਾ ਦਿੱਤਾ, ਮੈਂ ਆਖਿਆ ਵੀ ਚਾਚੀ ਕੋਈ ਨਹੀਂ, ਵੀ ਤੁਸੀਂ ਇਹ ਨਾ ਸੋਚੋ ਵੀ ਬੰਦੇ ਤੁਹਾਡਾ ਤੁਹਾਨੂੰ ਇਨਸਾਫ ਦਿਵਾਉਣਗੇ, ਕੋਈ ਨਹੀਂ, ਪਰਮਾਤਮਾ ਦੀ ਕਚਹਿਰੀ ਵੀ ਲੱਗਦੀ ਹੈ ਤੇ ਤੁਹਾਨੂੰ ਉੱਥੇ ਇਨਸਾਫ ਜ਼ਰੂਰ ਮਿਲੂਗਾ, ਤੁਸੀਂ ਬੇਫਿਕਰ ਰਹੋ। ਚਲੋ ਜੀ ਵਿਚਾਰੀ, ਮੈਂ ਕਿਹਾ ਤੂੰ ਪਰਮਾਤਮਾ ਨੂੰ ਚੇਤੇ ਕਰਿਆ ਕਰ, ਆਂਹਦੀ ਮੈਂ ਤਾਂ ਮਹਾਰਾਜ ਦੇ ਅੱਗੇ ਜਾ ਕੇ ਝੋਲੀ ਅੜਦੀ ਹਾਂ ਵੀ ਮੇਰੀ ਧੀ ਨੂੰ ਇਨਸਾਫ ਦੇ, ਸਾਡੇ ਕੋਲੇ ਤਾਂ ਕੁਛ ਹੈ ਹੀ ਨਹੀਂ ਇਨਸਾਫ ਲੈਣ ਨੂੰ, ਕਿੱਥੇ ਲੱਗੇ ਅਸੀਂ ਇਨਸਾਫ, ਕਿੱਥੇ ਜਾਈਏ। ਧੀ ਦਾ ਘਰੋਂ ਨਿਕਲਣਾ ਬੰਦ ਹੋ ਗਿਆ, ਹੋ ਜਾਂਦਾ ਜੀ, ਉਹ ਧੀ ਦਾ ਘਰੋਂ ਨਿਕਲਣਾ ਬੰਦ ਹੋ ਗਿਆ। ਘਰ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਉਹ ਧੀ ਸਦਾ ਲਈ ਕੈਦ ਹੋ ਗਈ। ਉਹ ਧੀ ਜਦੋਂ ਕੈਦ ਹੋ ਗਈ ਨਾ ਜੀ, ਚਲੋ ਸਾਲ ਦੋ ਸਾਲਾਂ ਬਾਅਦ ਨਿੱਕੀ ਦਾ ਕਿਸੇ ਲੋੜਵੰਦ ਘਰੇ ਵਿਆਹ ਕੀਤਾ ਜਾਂਦਾ, ਉਹਨਾਂ ਨੂੰ ਦੱਸੀ ਜਾਂਦੀ ਹੈ ਨਿੱਕੀ ਦੀ ਸਟੋਰੀ, ਤੇ ਕੋਈ ਲੈ ਜਾਂਦਾ ਜੀ ਲੋੜਵੰਦ। ਚਲੋ ਵਿਚਾਰੀ ਦੀ ਚੁੰਨੀ ਚੜਾ ਕੇ ਤੋਰਿਆ ਜਾਂਦਾ ਉਹਨੂੰ, ਤੋਰਿਆ ਜਾਂਦਾ ਤੇ ਨਿੱਕੀ ਚਲੀ ਜਾਂਦੀ ਹੈ। ਪਰਮਾਤਮਾ ਬਹੁਤ ਸੋਹਣਾ ਸੋਹਣੀ ਜ਼ਿੰਦਗੀ ਦਿੰਦਾ, ਉਹ ਜੋ ਪਤੀ ਹੁੰਦਾ ਉਹਦਾ, ਉਹਦੀ ਕੇਅਰ ਕਰਨ ਵਾਲਾ ਹੁੰਦਾ। ਨਿੱਕੀ ਆਪਦੇ ਘਰੇ ਬਹੁਤ ਸੌਖੀ ਹੁੰਦੀ ਹੈ। ਚਲੋ ਜੀ, ਉਹ ਨਿੱਕੀ ਦਾ ਪਾਸਾ ਗਿਆ, ਹੁਣ ਆਪਾਂ ਇੱਧਰਲੇ ਕਾਲੇ ਵਾਲੀ ਸਾਈਡ ਜਾਂਦੇ ਹਾਂ। ਸਾਲ ਦੋ ਸਾਲ ਡੇਢ ਕੁ ਸਾਲ ਬਾਅਦ ਕਾਲੇ ਦਾ ਵਿਆਹ ਕਰ ਦਿੰਦੇ ਆ, ਕਿਉਂਕਿ ਘਰਦਿਆਂ ਨੂੰ ਤਾਂ ਪਤਾ ਹੀ ਹੁੰਦਾ ਨਾ ਵੀ ਸਾਡੇ ਨੇ ਗਲਤੀ ਕੀਤੀ ਹੈ। ਮੈਂ ਨਹੀਂ ਕਹਿੰਦੀ ਵੀ ਘਰਦਿਆਂ ਨੂੰ ਪਤਾ ਨਹੀਂ, ਸਭ ਪਤਾ ਹੁੰਦਾ, ਸਭ ਪਤਾ ਸੀ, ਪਰ ਉਹਨੂੰ ਕੀ ਸੀ, ਛੁਪਾਇਆ ਜਾਂਦਾ ਸੀ, ਇਹ ਗੱਲ ਤੋਂ ਲੁਕੋਇਆ ਹੋਇਆ ਜਾਂਦਾ ਸੀ, ਛੁਪਾਇਆ ਜਾਂਦਾ ਸੀ ਇਸ ਗੱਲ ਤੋਂ। ਮੈਂ ਨਹੀਂ ਕਹਿੰਦੀ ਵੀ ਉਹਨਾਂ ਨੂੰ ਪਤਾ ਨਹੀਂ ਸੀ, ਸਭ ਪਤਾ ਸੀ। ਡੇਢ ਸਾਲ ਬਾਅਦ ਜੀ ਉਹਦਾ ਵਿਆਹ ਹੋ ਜਾਂਦਾ ਕਾਲੇ ਸਿੰਘ ਦਾ ਵਿਆਹ ਹੋ ਜਾਂਦਾ। ਚਲੋ ਜੀ, ਪਰਮਾਤਮਾ ਦਾ ਤਾਂ ਫਿਰ ਚੱਕਰ ਚੱਲ ਪੈਂਦਾ ਹੈ। ਕਾਲੇ ਦੇ ਘਰੇ ਬੇਟੀ ਨੇ ਜਨਮ ਲੈਂਦੀ ਹੈ, ਗੂੰਗੀ ਬੋਲੀ। ਚਲੋ ਜਨਮ ਲੈ ਲੈਂਦੀ ਹੈ। ਬਹੁਤ ਚੱਕ ਕੇ ਭੱਜਿਆ ਫਿਰਦਾ, ਮੇਰੇ ਪਾਪ ਕਰੇ ਸੀ, ਮੇਰੇ ਘਰੇ ਇਹੋ ਜਿਹੀ ਕੁੜੀ ਜਨਮ ਲੈ, ਤੇਰੇ ਪਾਪ ਇਦੂ ਉੱਤੇ ਪਾਪ ਤੂੰ ਕੀ ਕਰੇਗਾ?
ਇਹ ਇਨਸਾਨਾਂ ਤੂੰ ਤਾਂ ਪਸ਼ੂਆਂ ਨਾਲੋਂ ਟੱਪ ਗਿਆ, ਇਦੂੰ ਉੱਤੇ ਪਾਪ ਤੂੰ ਕੀ ਕਰੇਗਾ? ਕੁੱਤਿਆਂ ਵਾਲਾ ਜੂਨ ਹੈ ਤੇਰੀ, ਤੂੰ ਇਨਸਾਨ ਹੈ, ਤੈਨੂੰ ਕੌਣ ਕਹਿ ਦੂ ਤੂੰ ਬੰਦਾ ਹੈ? ਚਲੋ ਜੀ, ਉਹ ਧੀ ਨੂੰ ਲੈ ਕੇ ਤੁਰਿਆ ਫਿਰਿਆ। ਉਹ ਜਦੋਂ ਹੁਣ ਪਰਮਾਤਮਾ ਨੇ ਗੂੰਗੀ ਬੋਲੀ ਸੀ ਤੇ ਵਿਚਾਰੀ ਨਹੀਂ ਸੁਣਿਆ। ਚਲੋ ਇਸ ਤਰ੍ਹਾਂ ਹੀ ਦਿਨ ਬੀਤਦੇ ਗਏ। ਅੱਠ ਦਸ ਸਾਲ ਹੋ ਗਏ ਜੀ ਉਹਦੇ ਵਿਆਹ ਨੂੰ, ਪੁੱਤਰ ਨੇ ਜਨਮ ਨਾ ਲਿਆ। ਗੁਰੂ ਘਰਾਂ 'ਚ ਜਾਣ ਲੱਗਿਆ, ਨੱਕ ਰਗੜਨ ਲੱਗਿਆ। ਪਰਮਾਤਮਾ ਨੇ ਆਖਿਆ ਆ ਗਿਆ ਦਰ ਤੇ, ਥਾਂ ਤੇ ਆ ਗਿਆ ਹੁਣ ਇਹ, ਚਲੋ ਪੁੱਤ ਵੀ ਦਿੰਨੇ ਆ ਇਹਨੂੰ। ਮਹਾਰਾਜ ਨੇ ਪੁੱਤ ਦੇਤਾ ਜੀ, ਪੁੱਤ ਦੇਤਾ। ਸਾਲ ਡੇਢ ਸਾਲ ਬਾਅਦ ਜਦੋਂ ਅਰਦਾਸ ਅਰਦੂਸ ਗੁਰੂ ਘਰੇ ਕਰਾਈ ਤੇ ਪੁੱਤ ਹੋ ਗਿਆ। ਚਲੋ ਜੀ, ਪੁੱਤ ਹੋ ਗਿਆ। ਪੁੱਤ ਜਨਮ ਤਾਂ ਦੇਤਾ, ਪਰ ਉਹ ਪੁੱਤ ਬਿਮਾਰ ਹੀ ਰਹਿਣ ਲੱਗ ਗਿਆ। ਜੋ ਘਰ ਦੇ ਵਿੱਚ ਆਮਦਨੀ ਸੀ ਉਹ ਮੁੰਡੇ ਤੇ ਲੱਗਣੀ ਸ਼ੁਰੂ ਹੋ ਗਈ। ਚਲੋ ਜੀ, ਬਹੁਤ ਗਰੀਬੀ 'ਚ ਆ ਗਿਆ, ਗਰੀਬੀ 'ਚ ਆ ਗਿਆ ਜੀ। ਜਦੋਂ ਪੰਦਰਾਂ ਵੀਹ ਸਾਲ ਬਾਅਦ ਹੋਏ ਇਸ ਗੱਲ ਨੂੰ, ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ ਜੀ ਇਸ ਗੱਲ ਦੀ ਭਾਵੀ ਨੂੰ। ਉਹ ਮਾਂ ਜਦੋਂ ਵੀ ਲੰਘੇ ਤੜਫਣਾ ਕਲਪਣਾ, ਭਾਵੇਂ ਸਮਾਂ ਬਦਲ ਗਿਆ, ਪਰ ਉਹ ਮਾਂ ਦੇ ਅੰਦਰੋਂ ਤੇ ਉਹ ਧੀ ਦੇ ਅੰਦਰੋਂ ਉਹ ਗੱਲ ਨਹੀਂ ਜਾਂਦੀ ਸੀ। ਉਹ ਹਜੇ ਵੀ ਕਹਿੰਦੀ ਸੀ ਵੀ ਜੇ ਰੱਬ ਇਹਨੂੰ ਹੋਰ ਦੇਖੇ ਨਾ ਫੇਰ ਠੀਕ ਹੈ, ਬੰਦਿਆਂ ਦੇ ਘਰੇ ਤਾਂ ਇਨਸਾਫ ਨਹੀਂ ਮਿਲਿਆ, ਮਹਾਰਾਜ ਤਾਂ ਦੇਵੇ ਨਾ ਫੇਰ ਠੀਕ ਹੈ। ਜਿਸ ਦਿਨ ਉਹਦੇ ਘਰੇ ਪੁੱਤ ਹੋਇਆ ਉਸ ਦਿਨ ਵੀ ਉਹ ਮਾਂ ਮੇਰੇ ਕੋਲ ਆ ਕੇ ਰੋਈ ਵੀ ਇਹਨੂੰ ਰੱਬ ਨੇ ਵੀ ਮੈਂ ਇਹਨੇ ਤਾਂ ਇੰਨੇ ਪਾਪ ਕਰੇ ਸੀ, ਰੱਬ ਨੇ ਤੇਰੀ ਸੁਣੀ ਨਹੀਂ। ਮੈਂ ਆਖਿਆ ਚਾਚੀ ਸਬਰ ਰੱਖ, ਤੈਨੂੰ ਕੀ ਪਤਾ ਕਿਹੜੇ ਪੁੱਤ ਨਰਕੀ ਪੁੱਤ ਭਰਾਵੇ ਇਹਨੂੰ, ਖਬਰ ਕਿਹੜੀ ਮਾਂ ਕਿਹੜੇ ਕਸੂਰ ਦੀ ਸਜ਼ਾ ਦਿੱਤੀ ਇਹਨੂੰ, ਪੁੱਤ ਨਹੀਂ ਦਿੱਤਾ, ਤੂੰ ਸਬਰ ਰੱਖ। ਚਲੋ ਜੀ, ਬੀਤਦਾ ਗਿਆ ਵੀਹ ਸਾਲ ਹੁੰਦੇ ਗਏ ਉਸ ਗੱਲ ਨੂੰ, ਮਾਂ ਦੀ ਕਲਪਨਾ ਫਿਰਦੀ ਰਹੀ। ਸ਼ੂਗਰ ਹੋ ਗਿਆ ਜੀ ਕਾਲੇ ਨੂੰ, ਸ਼ੂਗਰ ਹੋ ਗਿਆ। ਸ਼ੂਗਰ ਦੇ ਨਾਲ ਜੀ ਪੈਰ ਦੇ ਵਿੱਚ ਉਹਦੇ ਠੇਡਾ ਵੱਜਿਆ। ਫਿਰ ਉਹ ਪੈਰ ਗਲ, ਕੋਈ ਇਲਾਜ ਲਈ ਪੈਸਾ ਨਹੀਂ ਸੀ ਕਿ ਉਹ ਪੈਸਾ ਤਾਂ ਸਾਰਾ ਮੁੰਡੇ ਤੇ ਲੱਗ ਰਿਹਾ ਸੀ। ਮੁੰਡੇ ਨੂੰ ਸਮਝ ਹੀ ਨਹੀਂ ਆਉਂਦੀ ਸੀ ਬਿਮਾਰੀ ਕੀ ਹੈ, ਕਦੇ ਕਿਤੇ ਲੈ ਜਾਂਦਾ, ਕਦੇ ਕਿਤੇ ਲੈ ਜਾਂਦਾ, ਕਿਉਂਕਿ ਗਰੀਬ ਪਰਿਵਾਰ ਸੀ ਜੀ, ਚੰਗੇ ਡਾਕਟਰਾਂ ਕੋਲੇ ਤਾਂ ਜਾਣ ਦੀ ਉਹਨਾਂ ਦੀ ਪਹੁੰਚ ਹੀ ਨਹੀਂ ਸੀਗਾ। ਤੇ ਠੇਡੇ ਵੱਜਣ ਨਾਲ ਸਾਰਾ ਉਹਦਾ ਪੈਰ ਗਲ ਗਿਆ ਜੀ, ਪੈਰ ਗਲ ਗਿਆ, ਉਹਨੂੰ ਪੈਰ ਕਟਾਉਣਾ ਪਿਆ। ਪੈਰ ਵਾਲਾ ਜ਼ਖਮ ਠੀਕ ਨਹੀਂ ਹੋਇਆ, ਅੱਗੇ ਵੱਧਦਾ ਗਿਆ, ਉਹਨੂੰ ਲੱਤ ਕਟਾਉਣੀ ਪਈ। ਚਲੋ ਜੀ, ਗੋਡਾ ਨਿਕਲ ਗਿਆ, ਲੱਤ ਇੱਕ ਰਹਿ ਗਈ, ਥੋੜ੍ਹਾ ਜਿਹਾ ਠੀਕ ਹੋ ਗਿਆ। ਚਲੋ ਫੇਰ ਖਰੌੜੀ ਦੇ ਉੱਤੇ ਤੁਰਨ ਲੱਗ ਗਿਆ। ਉਹ ਮਾਂ ਕਹਿੰਦੀ ਵੀ ਮੈਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲ ਗਈ, ਇਹਨੇ ਕਰੀ ਸੀ ਨਾ ਮੇਰੀ ਗਰੀਬ ਧੀ ਨਾਲ, ਥੋੜ੍ਹੀ ਜਿਹੀ ਤਾਂ ਮੈਨੂੰ ਸ਼ਾਂਤੀ ਮਿਲ ਗਈ। ਉਹ ਸ਼ਾਂਤੀ ਕੀ ਸੀ ਜੀ? ਉਹ ਪਰਮਾਤਮਾ ਦੀ ਕਚਹਿਰੀ 'ਚ ਤਾਂ ਹਜੇ ਇਨਸਾਫ ਹੋਇਆ ਹੀ ਨਹੀਂ ਸੀ, ਫੈਸਲਾ ਤਾਂ ਹਜੇ ਆਇਆ ਹੀ ਨਹੀਂ ਸੀ, ਹਜੇ ਤਾਂ ਮੁਕੱਦਮਾ ਹੀ ਚੱਲੀ ਜਾਂਦਾ ਸੀ ਨਾ, ਫੈਸਲਾ ਤਾਂ ਹਜੇ ਹੋਣਾ ਸੀ। ਚਲੋ ਜੀ, ਹੌਲੀ ਹੌਲੀ ਦੂਜੇ ਪੈਰ ਦੇ ਉੱਤੇ ਪਤਾ ਨਹੀਂ ਕੀ ਲੜਿਆ, ਕੋਈ ਮੱਛਰ ਲੜਿਆ ਕਿ ਪੈਰ ਦੂਜਾ ਵੀ ਚੱਕਤਾ, ਉਹ ਵੀ ਕਟਾ ਲਿਆ, ਲੱਤ ਗੋਡੇ ਕੋਲੋਂ ਵੀ ਵਢਾ ਲਈ, ਦੋਨੇ ਲੱਤਾਂ ਵੱਢੀਆਂ ਗਈਆਂ ਤੇ ਮੰਜੇ 'ਚ ਪਿਆ ਅੱਜ ਚੂਕਦਾ।
ਚੂਕੀ ਜਾਂਦਾ ਮੰਜੇ 'ਚ ਪਿਆ ਉਹ, ਅੱਜ ਪਛਤਾ ਰਿਹਾ। ਅੱਜ ਕਿਤੇ ਕੁ ਤਾਂ ਗੱਲ ਯਾਦ ਕਰਦਾ ਹੀ ਹੋਣਾ ਕਿ ਵੀ ਮੈਨੂੰ ਉਸ ਧੀ ਨਾਲ ਮੈਂ ਆਹ ਹਰਕਤ ਕੀਤੀ ਸੀ ਤੇ ਮੈਨੂੰ ਸਜ਼ਾ ਮਿਲੀ ਹੈ। ਮਿਲਦੀ ਹੈ ਸਜ਼ਾ ਆਪਦੇ ਕਰਮਾਂ ਦੀ, ਆਪਦੇ ਪਾਪਾਂ ਦੀ। ਜਿਹੜੇ ਆਪਾਂ ਪਾਪ ਕਰਦੇ ਹਾਂ ਨਾ, ਉਹਨਾਂ ਦੀ ਸਜ਼ਾ ਜ਼ਰੂਰ ਮਿਲਦੀ ਹੈ, ਚਾਹੇ ਆਪਾਂ ਇਸ ਗੱਲ ਨੂੰ ਜਾਣੀਏ ਤੇ ਚਾਹੇ ਨਾ ਜਾਣੀਏ। ਪਰਮਾਤਮਾ ਦੇ ਘਰੇ ਦੇਰ ਹੈ, ਹੰਧੇਰ ਨਹੀਂ। ਚੌਵੀ ਸਾਲ ਹੋ ਗਏ ਉਸ ਗੱਲ ਨੂੰ ਤੇ ਪਰਮਾਤਮਾ ਦੀ ਹਜੇ ਫਾਈਲ ਉਹ ਮੁਕੱਦਮੇ ਦੀ ਬੰਦ ਨਹੀਂ ਹੋਈ, ਹਜੇ ਚੱਲੀ ਜਾਂਦੀ ਹੈ। ਪਤਾ ਨਹੀਂ ਕਿੱਥੇ ਜਾ ਕੇ ਉਹਦਾ ਫੈਸਲਾ ਹੋਊ ਤੇ ਕਿਵੇਂ ਉਹ ਬੰਦ ਹੋਊ। ਸ਼ਾਇਦ ਆਉਣ ਵਾਲੇ ਸਮੇਂ 'ਚ ਮੈਂ ਦੁਬਾਰਾ ਫਿਰ ਵੀਡੀਓ ਪਾ ਕੇ ਦੱਸਾਂ ਕਿ ਉਹ ਇਨਸਾਨ ਦਾ ਕੀ ਹੋਇਆ। ਪਰ ਅੱਜ ਉਹ ਦੋਨਾਂ ਲੱਤਾਂ ਕੱਟੀਆਂ ਗਈਆਂ ਤੇ ਮੰਜੇ 'ਚ ਪਿਆ ਚੂਕਦਾ ਤੇ ਘਰ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਆ। ਸਿਰਫ ਉਹ ਗੰਦੇ ਇਨਸਾਨ ਦੀ ਸਜ਼ਾ ਕਰਕੇ। ਸਜ਼ਾ ਭੁਗਤ ਰਹੀ ਹੈ ਪਤਨੀ, ਸਜ਼ਾ ਭੁਗਤ ਰਹੀ ਹੈ ਉਹ ਬੱਚੇ, ਉਹ ਤਾਂ ਮੰਜੇ 'ਚ ਪੈ ਗਿਆ। ਗਲਤੀ ਕਰੀ ਸੀ, ਪਾਪ ਕਰੇ ਸੀ ਉਹਨੇ। ਧੀ ਜਵਾਨ ਹੋ ਗਈ, ਧੀ ਵੀ ਅੱਜ ਜਵਾਨ ਹੋ ਗਈ, ਉਹ ਵੀ ਵੀਹ ਸਾਲ ਦੀ ਹੋਈ ਪਈ ਹੋਊਗੀ, ਉੱਨੀ ਵੀਹ ਸਾਲ ਦੀ ਹੈਗੀ ਹੈ ਧੀ ਵੀ ਅੱਜ ਉਹਦੀ, ਉਹ ਜਵਾਨ ਹੋ ਗਈ। ਮੁੰਡਾ ਵੀ ਅੱਠ ਦਸ ਸਾਲ ਦਾ ਹੋ ਗਿਆ ਜੀ। ਇਹਦੇ ਲਈ ਉਹ ਤਾਂ ਜਵਾਨੀ ਵੇਖਣਗੇ, ਸਮਾਂ ਹੋ ਸਕਦਾ ਨਰਕੀ ਕੀੜਾ ਮਰ ਜੇ, ਸੋਹਣੀ ਜ਼ਿੰਦਗੀ ਉਹ ਜਿਉਣ, ਬੱਚੇ ਸੋਹਣੀ ਜ਼ਿੰਦਗੀ ਜਿਉਣ, ਕੋਈ ਜ਼ਰੂਰ ਨਹੀਂ ਹੁੰਦਾ। ਪਰ ਸਜ਼ਾ ਇਹਨੇ ਇਹਨੇ ਕਰੀ ਸੀ, ਇਹਨੂੰ ਮਿਲੀ, ਭੁਗਤੀ ਜਾਂਦਾ। ਇਹਦੇ ਲਈ ਪਲੀਜ਼ ਤੁਸੀਂ ਇਹ ਨਾ ਕਿਹਾ ਕਰੋ ਮੈਂ ਗਲਤੀ ਕਰੀ ਤੇ ਕਿਹੜਾ ਕਿਸੇ ਨੂੰ ਪਤਾ। ਉਹਦੀ ਸਜ਼ਾ ਤੁਹਾਨੂੰ ਮਿਲੂ, ਮਹਾਰਾਜ ਦੀ ਕਚਹਿਰੀ 'ਚ ਮੁਕੱਦਮਾ ਤੁਹਾਡਾ ਚੱਲੂ, ਪਤਾ ਨਹੀਂ ਉਹ ਫੈਸਲਾ ਕਿਵੇਂ ਹੋਊ ਤੇ ਕਿਵੇਂ ਨਾ ਹੋਊਗਾ। ਇਹ ਹਮੇਸ਼ਾ ਗੱਲਾਂ ਯਾਦ ਰੱਖਿਆ ਕਰੋ। ਮੇਰੀ ਵੀਡੀਓ ਪਾਉਣ ਦਾ ਇਹੀ ਮਕਸਦ ਸੀ ਕਿ ਬੱਚੇ ਇਸ ਤੋਂ ਕੋਈ ਸਿੱਖਿਆ ਲੈਣ, ਕੋਈ ਸਮਝ ਲੈਣ। ਹੋ ਸਕਦਾ ਕੋਈ ਮੁੰਡਾ ਮੇਰੀ ਵੀਡੀਓ ਦੇਖੇ, ਕੋਈ ਕਿਸੇ ਦਾ ਦਿਮਾਗ ਇਸ ਵੀਡੀਓ ਦੇਖ ਕੇ ਖੁੱਲ੍ਹ ਜੇ, ਆਪਣੇ ਅੱਜ ਦੇ ਕਰੇ ਕਰਮ ਮਾੜੇ, ਆਉਣ ਵਾਲਾ ਭਵਿੱਖ ਆਪਦਾ ਨਾ ਖਰਾਬ ਕਰੇ। ਇੱਕ ਦਿਨ ਦੇ ਕਰਮਾਂ ਨਾਲ ਆਪਣਾ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦਾ ਜੀ। ਇਹਦੇ ਲਈ ਮੈਂ ਇੰਨੀ ਕੁ ਮੇਰੀ ਵੀਡੀਓ ਸੀ ਜੀ, ਜੋ ਮੈਂ ਇਹ ਇੱਕ ਤਰ੍ਹਾਂ ਬੇਨਤੀ ਸੀ, ਇੱਕ ਤਰ੍ਹਾਂ ਬੱਚਿਆਂ ਨੂੰ ਸਿੱਖਿਆ ਦੇਣ ਦੀ ਮੈਂ ਕੋਸ਼ਿਸ਼ ਕੀਤੀ ਹੈ ਵੀ ਇਹੋ ਜਿਹੇ ਪਾਪ, ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨਾ ਕਰਿਆ ਕਰੋ ਤੇ ਸਮੇਂ ਤੋਂ ਡਰਿਆ ਕਰੋ, ਉਸ ਪਰਮਾਤਮਾ ਤੋਂ ਡਰਿਆ ਕਰੋ ਜੀ। ਪਰਮਾਤਮਾ ਦੀ ਕਚਹਿਰੀ ਲੱਗਦੀ ਹੈ ਤੇ ਜਿੱਥੇ ਆਪਣੀ ਜ਼ਿੰਦਗੀ ਦੇ ਫੈਸਲੇ ਹੁੰਦੇ ਆ ਜੀ। ਤੇ ਜਿਹੜੇ ਆਪਾਂ ਹੁਣ ਕਈ ਲੋਕ ਕਹਿੰਦੇ ਮੈਂ ਤਾਂ ਬਹੁਤ ਚੰਗਾ ਸੀ ਵੀ ਮੇਰੇ ਨਾਲ ਐਂ ਕਿਉਂ ਹੋਇਆ, ਉਹ ਪਤਾ ਨਹੀਂ ਆਪਣੇ ਕੋਈ ਪਿਛਲੇ ਪਿਛਲੇ ਕਰਮ ਹੀ ਲਈ ਫਿਰਦੇ ਆ, ਪਿਛਲੇ ਜਨਮ 'ਚ ਹੀ ਪਤਾ ਨਹੀਂ ਆਪਾਂ ਕੀ ਕਰਮ ਕਰਕੇ ਆਏ ਆ ਤੇ ਆਪਾਂ ਉਹਦਾ ਭੁਗਤਦੇ ਆ, ਉਹ ਵੀ ਆਪਾਂ ਨੂੰ ਦੇਣਾ ਪੈਂਦਾ ਜੀ, ਕੋਈ ਪਤਾ ਨਹੀਂ ਲੱਗਦਾ। ਇਹਦੇ ਲਈ ਪਲੀਜ਼ ਇਹੋ ਜਿਹੀਆਂ ਗਲਤੀਆਂ ਬੱਚਿਓ ਨਾ ਕਰਿਆ ਕਰੋ, ਸਿਆਣੇ ਬਣੋ, ਸਮਝਦਾਰ ਬਣੋ, ਸਿੱਧੇ ਸੱਚ ਦੇ ਰਾਹ ਤੇ ਚੱਲੋ, ਨੇਕੀ ਇਮਾਨਦਾਰੀ ਦਾ ਕਮਾਓ ਤੇ ਖਾਓ, ਨੇਕੀ ਸੋਹਣੇ ਕੰਮ ਕਰੋ ਜੀ। ਆਪਣੇ ਮਾਂ-ਬਾਪ ਨੂੰ ਖੁਸ਼ ਰੱਖੋ, ਆਪਣੇ ਆਪ 'ਚ ਖੁਸ਼ ਰਹੋ ਜੀ। ਤੇ ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਮੱਤ ਬਖਸ਼ੇ, ਲੰਬੀ ਆਯੂ ਕਰੇ। ਜੋ ਕੋਈ ਮੈਥੋਂ ਵੀਡੀਓ ਬਣਾਉਣ ਤੋਂ ਗਲਤੀ ਹੋ ਗਈ ਤਾਂ ਪਲੀਜ਼ ਮੈਨੂੰ ਮਾਫ ਕਰਨਾ ਤੇ ਸਭ ਨੂੰ ਤੰਦਰੁਸਤੀਆਂ ਬਖਸ਼ੇ ਮਹਾਰਾਜ, ਸਭ ਦਾ ਭਲਾ ਕਰੇ ਜੀ। ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਚੈਨਲ ਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।